ਕਿ ਮੁੰਬਈ ਆ ਕੇ ਪਛਤਾ ਰਹੀ ਹੈ Monalisa. Social Media ਉੱਤੇ ਫੁੱਟ-ਫੁੱਟ ਕੇ ਰੋਂਦਿਆਂ ਦੀ ਇਸ ਕੁੜੀ ਦੀ ਵੀਡੀਓ ਹੋਈ ਵਾਇਰਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ Monalisa ਦੀ, ਜੋ ਕਿ ਮਹਾਕੁੰਭ ਦੇ ਮੇਲੇ ਦੇ ਵਿੱਚ ਜਾਂਦੀ ਆ, ਉੱਥੇ ਜਾ ਕੇ ਹਾਰ ਵੇਚਦੀ ਆ ਤੇ ਕਿਸੇ ਸ਼ਖਸ ਦੇ ਵੱਲੋਂ ਇਸ ਦੀ ਵੀਡੀਓ ਬਣਾ ਲਈ ਜਾਂਦੀ ਆ, ਜਿਸ ਤੋਂ ਬਾਅਦ ਇਹ ਕੁੜੀ ਜੋ ਆ ਰਾਤੋਂ ਰਾਤ Social Media ਤੇ ਫੇਮਸ ਹੋ ਜਾਂਦੀ ਹੈ। ਲੋਕ ਇਸ ਦੀ ਸਾਦਗੀ, ਖੂਬਸੂਰਤੀ ਦੇ ਦੀਵਾਨੇ ਹੋ ਜਾਂਦੇ ਨੇ। ਦੱਸ ਦਈਏ, ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਕੁੜੀ ਨੂੰ ਫਿਲਮਾਂ ਦੀ ਆਫਰ ਆਉਂਦੀ ਹੈ, ਜਿਸ ਕਰਕੇ ਮੁੰਬਈ ਜਾਂਦੀ ਹੈ ਤੇ ਇੱਥੇ ਬਹੁਤ ਸਾਰੀਆਂ ਵੀਡੀਓਜ਼ ਉਹਨਾਂ ਦੀਆਂ ਸਾਹਮਣੇ ਆਉਂਦੀਆਂ ਜੋ ਕਿ ਰਾਤੋਂ ਰਾਤ ਵਾਇਰਲ ਹੋ ਜਾਂਦੀਆਂ, ਜਿਸ ਦੇ ਵਿੱਚ Monalisa ਕਦੇ ਪੜ੍ਹਦਿਆਂ ਹੋਏ ਨਜ਼ਰ ਆਉਂਦੀ ਹੈ ਤੇ ਕਦੇ ਮੇਕਓਵਰ ਕਰਦਿਆਂ ਹੋਇਆ ਦੀ Monalisa ਦੀ ਵੀਡੀਓ ਵਾਇਰਲ ਹੁੰਦੀ ਹੈ। ਪਰ ਅੱਜ ਜਿਹੜੀ ਵੀਡੀਓ Social Media ਤੇ ਖੂਬ ਸੁਰਖੀਆਂ ਬਟੋਰ ਰਹੀ ਹੈ, ਉਸ ਦੇ ਵਿੱਚ Monalisa ਨਜ਼ਰ ਆ ਰਹੀ ਹੈ ਆਪਣੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਮਿਲਦਿਆਂ ਹੋਇਆ। ਦਰਅਸਲ Monalisa ਫਿਲਮ ਦੀ ਸ਼ੂਟਿੰਗ ਲਈ ਪਹਿਲੀ ਵਾਰ ਫਲਾਈਟ ਫੜਨ ਜਾ ਰਹੀ ਸੀ ਤੇ ਪਹਿਲੀ ਵਾਰ ਫਲਾਈਟ ਦੇ ਵਿੱਚ ਸਫ਼ਰ ਕਰਦਿਆਂ Monalisa ਨੂੰ ਡਰ ਵੀ ਲੱਗ ਰਿਹਾ ਸੀਗਾ, ਇਸ ਲਈ ਉਸ ਦਾ ਪੂਰਾ ਪਰਿਵਾਰ ਉਸ ਨੂੰ ਏਅਰਪੋਰਟ ਤੇ ਛੱਡਣ ਆਇਆ ਸੀਗਾ। ਉਹ ਆਪਣੇ ਪਰਿਵਾਰ ਨੂੰ ਮਿਲਦੀ ਹੈ ਤੇ ਸ਼ੂਟਿੰਗ ਲਈ ਚਲੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ Monalisa ਦੀ ਭੈਣ ਵੀ ਉਸ ਦੇ ਨਾਲ ਹੁੰਦੀ ਹੈ, ਜਿਸ ਨੂੰ ਕਈ ਵੀਡੀਓਜ਼ ਦੇ ਵਿੱਚ ਵੇਖਿਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ Monalisa ਨੇ ਸ਼ੂਟਿੰਗ ਸ਼ੁਰੂ ਕਰ ਦਿੱਤੀ ਹੈ ਤੇ ਇਸ ਸ਼ੂਟਿੰਗ ਦੇ ਦੌਰਾਨ ਉਹ ਇਕੱਲੀ ਨਹੀਂ ਹੋਵੇਗੀ, ਉਸ ਦੀ ਭੈਣ ਉਸ ਦੇ ਨਾਲ ਹੋਵੇਗੀ। ਫਿਲਹਾਲ ਤੁਹਾਨੂੰ ਦੱਸ ਦਈਏ ਕਿ Monalisa ਫਿਲਮ ਦੀ ਸ਼ੂਟਿੰਗ ਜਲਦੀ ਸ਼ੁਰੂ ਕਰ ਸਕਦੀ ਹੈ, ਜਿਸ ਨੂੰ ਲੈ ਕੇ ਉਹ ਕਾਫੀ ਜ਼ਿਆਦਾ ਐਕਸਾਈਟਿਡ ਹੈ। ਉਸ ਦੀ ਫਿਲਮ ਜੋ ਆ ਰਹੀ ਹੈ ਉਸ ਦਾ ਨਾਮ ਹੈ ਡਾਇਰੀ ਆਫ ਮਨੀਪੁਰ, ਜਿਸ ਦੇ ਵਿੱਚ ਉਹ ਮੇਨ ਲੀਡ ਕਰਦਿਆਂ ਹੋਇਆ ਨਜ਼ਰ ਆਵੇਗੀ। ਖੈਰ, ਜੇ ਵੀਡੀਓ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ Monalisa ਜਿਵੇਂ ਹੀ ਆਪਣੇ ਪਿਤਾ ਨੂੰ ਮਿਲਦੀ ਹੈ ਤੇ ਉਹਨਾਂ ਦੇ ਮੋਢੇ ਉੱਤੇ ਸਿਰ ਰੱਖ ਕੇ ਫੁੱਟ-ਫੁੱਟ ਕੇ ਰੋਣਾ ਸ਼ੁਰੂ ਕਰ ਦਿੰਦੀ ਹੈ ਤੇ ਇਸ ਵੀਡੀਓ ਦੇ ਵਿੱਚ ਉਹਨਾਂ ਦਾ ਪਰਿਵਾਰ ਪੂਰਾ ਨਜ਼ਰ ਆ ਰਿਹਾ ਹੈ। ਕਿ ਮੁੰਬਈ ਆ ਕੇ ਪਛਤਾ ਰਹੀ ਹੈ Monalisa. Social Media ਉੱਤੇ ਫੁੱਟ-ਫੁੱਟ ਕੇ ਰੋਂਦਿਆਂ ਦੀ ਇਸ ਕੁੜੀ ਦੀ ਵੀਡੀਓ ਹੋਈ ਵਾਇਰਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ Monalisa ਦੀ, ਜੋ ਕਿ ਮਹਾਕੁੰਭ ਦੇ ਮੇਲੇ ਦੇ ਵਿੱਚ ਜਾਂਦੀ ਆ, ਉੱਥੇ ਜਾ ਕੇ ਹਾਰ ਵੇਚਦੀ ਆ ਤੇ ਕਿਸੇ ਸ਼ਖਸ ਦੇ ਵੱਲੋਂ ਇਸ ਦੀ ਵੀਡੀਓ ਬਣਾ ਲਈ ਜਾਂਦੀ ਹੈ, ਜਿਸ ਤੋਂ ਬਾਅਦ ਇਹ ਕੁੜੀ ਜੋ ਆ ਰਾਤੋਂ ਰਾਤ Social Media ਤੇ ਫੇਮਸ ਹੋ ਜਾਂਦੀ ਹੈ। ਲੋਕ ਇਸ ਦੀ ਸਾਦਗੀ, ਖੂਬਸੂਰਤੀ ਦੇ ਦੀਵਾਨੇ ਹੋ ਜਾਂਦੇ ਨੇ। ਦੱਸ ਦਈਏ, ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਕੁੜੀ ਨੂੰ ਫਿਲਮਾਂ ਦੀ ਆਫਰ ਆਉਂਦੀ ਹੈ, ਜਿਸ ਕਰਕੇ ਮੁੰਬਈ ਜਾਂਦੀ ਹੈ ਤੇ ਇੱਥੇ ਬਹੁਤ ਸਾਰੀਆਂ ਵੀਡੀਓਜ਼ ਉਹਨਾਂ ਦੀਆਂ ਸਾਹਮਣੇ ਆਉਂਦੀਆਂ ਜੋ ਕਿ ਰਾਤੋਂ ਰਾਤ ਵਾਇਰਲ ਹੋ ਜਾਂਦੀਆਂ, ਜਿਸ ਦੇ ਵਿੱਚ Monalisa ਕਦੇ ਪੜ੍ਹਦਿਆਂ ਹੋਏ ਨਜ਼ਰ ਆਉਂਦੀ ਹੈ ਤੇ ਕਦੇ ਮੇਕਓਵਰ ਕਰਦਿਆਂ ਹੋਇਆ ਦੀ Monalisa ਦੀ ਵੀਡੀਓ ਵਾਇਰਲ ਹੁੰਦੀ ਹੈ। ਪਰ ਅੱਜ ਜਿਹੜੀ ਵੀਡੀਓ Social Media ਤੇ ਖੂਬ ਸੁਰਖੀਆਂ ਬਟੋਰ ਰਹੀ ਹੈ, ਉਸ ਦੇ ਵਿੱਚ Monalisa ਨਜ਼ਰ ਆ ਰਹੀ ਹੈ ਆਪਣੇ ਕਿਸੇ ਪਰਿਵਾਰ ਦੇ ਮੈਂਬਰ ਨੂੰ ਮਿਲਦਿਆਂ ਹੋਇਆ।
ਦਰਅਸਲ Monalisa ਫਿਲਮ ਦੀ ਸ਼ੂਟਿੰਗ ਲਈ ਪਹਿਲੀ ਵਾਰ ਫਲਾਈਟ ਫੜਨ ਜਾ ਰਹੀ ਸੀ ਤੇ ਪਹਿਲੀ ਵਾਰ ਫਲਾਈਟ ਦੇ ਵਿੱਚ ਸਫ਼ਰ ਕਰਦਿਆਂ Monalisa ਨੂੰ ਡਰ ਵੀ ਲੱਗ ਰਿਹਾ ਸੀਗਾ, ਇਸ ਲਈ ਉਸ ਦਾ ਪੂਰਾ ਪਰਿਵਾਰ ਉਸ ਨੂੰ ਏਅਰਪੋਰਟ ਤੇ ਛੱਡਣ ਆਇਆ ਸੀਗਾ। ਉਹ ਆਪਣੇ ਪਰਿਵਾਰ ਨੂੰ ਮਿਲਦੀ ਹੈ ਤੇ ਸ਼ੂਟਿੰਗ ਲਈ ਚਲੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ Monalisa ਦੀ ਭੈਣ ਵੀ ਉਸ ਦੇ ਨਾਲ ਹੁੰਦੀ ਹੈ, ਜਿਸ ਨੂੰ ਕਈ ਵੀਡੀਓਜ਼ ਦੇ ਵਿੱਚ ਵੇਖਿਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ Monalisa ਨੇ ਸ਼ੂਟਿੰਗ ਸ਼ੁਰੂ ਕਰ ਦਿੱਤੀ ਹੈ ਤੇ ਇਸ ਸ਼ੂਟਿੰਗ ਦੇ ਦੌਰਾਨ ਉਹ ਇਕੱਲੀ ਨਹੀਂ ਹੋਵੇਗੀ, ਉਸ ਦੀ ਭੈਣ ਉਸ ਦੇ ਨਾਲ ਹੋਵੇਗੀ। ਫਿਲਹਾਲ ਤੁਹਾਨੂੰ ਦੱਸ ਦਈਏ ਕਿ Monalisa ਫਿਲਮ ਦੀ ਸ਼ੂਟਿੰਗ ਜਲਦੀ ਸ਼ੁਰੂ ਕਰ ਸਕਦੀ ਹੈ, ਜਿਸ ਨੂੰ ਲੈ ਕੇ ਉਹ ਕਾਫੀ ਜ਼ਿਆਦਾ ਐਕਸਾਈਟਿਡ ਹੈ। ਉਸ ਦੀ ਫਿਲਮ ਜੋ ਆ ਰਹੀ ਹੈ ਉਸ ਦਾ ਨਾਮ ਹੈ ਡਾਇਰੀ ਆਫ ਮਨੀਪੁਰ, ਜਿਸ ਦੇ ਵਿੱਚ ਉਹ ਮੇਨ ਲੀਡ ਕਰਦਿਆਂ ਹੋਇਆ ਨਜ਼ਰ ਆਵੇਗੀ। ਖੈਰ, ਜੇ ਵੀਡੀਓ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ Monalisa ਜਿਵੇਂ ਹੀ ਆਪਣੇ ਪਿਤਾ ਨੂੰ ਮਿਲਦੀ ਹੈ ਤੇ ਉਹਨਾਂ ਦੇ ਮੋਢੇ ਉੱਤੇ ਸਿਰ ਰੱਖ ਕੇ ਫੁੱਟ-ਫੁੱਟ ਕੇ ਰੋਣਾ ਸ਼ੁਰੂ ਕਰ ਦਿੰਦੀ ਹੈ ਤੇ ਇਸ ਵੀਡੀਓ ਦੇ ਵਿੱਚ ਉਹਨਾਂ ਦਾ ਪਰਿਵਾਰ ਪੂਰਾ ਨਜ਼ਰ ਆ ਰਿਹਾ ਹੈ।